ਤੇ ਮੈਂਬਰ ਸਾਹਿਬ ਕਹਿੰਦੇ, ਜੇ ਗਿਆਨੀ ਸੁਖਬੀਰ ਸਿੰਘ ਬਾਦਲ ਨੂੰ ਕੁਛ ਹੁੰਦਾ ਹੈ ਤੇ ਉਹਦੇ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ। ਇੱਕ ਸਧਾਰਨ ਬੰਦਾ ਜ਼ਿੰਮੇਵਾਰ ਹੋਊਗਾ, ਇੱਕ ਵੀਵੀਆਈ ਪਰਸਨ। ਤੇ ਲੋਕ ਮੈਨੂੰ ਕਹੀ ਜਾਂਦੇ ਦੇਸ਼ਾਂ ਵਿਦੇਸ਼ਾਂ ਚੋਂ ਫੋਨ ਕਰਕੇ, ਉਹ ਬਚਿਓ ਜੀ, ਕਿਤੇ ਕੈਪਟਨ ਕਮਲਜੀਤ ਵਾਲੀ ਨਾ ਹੋ ਜਾਏ, ਕਿਤੇ ਕੈਪਟਨ ਕਮਲਜੀਤ ਸਿੰਘ ਵਾਲੀ ਨਾ ਹੋ ਜਾਏ। ਚਲੋ, ਮੈਂ ਇਹ ਗੱਲਾਂ ਕਰਨੀਆਂ ਨਹੀਂ ਸੀ ਅੱਜ, ਕਿਉਂਕਿ ਆਪਣਾ ਰੋਣਾ ਰੋਂਦੇ ਬਹੁਤਾ ਚੰਗੇ ਵੀ ਨਹੀਂ ਲੱਗਦੇ। ਮੈਨੂੰ ਬਹੁਤ ਸਾਰੇ ਬੁੱਧੀਜੀਵੀਆਂ ਨੇ ਕਿਹਾ ਕਿ ਸਿੰਘ ਸਾਹਿਬ, ਤੁਸੀਂ ਕੋਰਟ 'ਚ ਨਹੀਂ ਜਾਣਾ, ਜੋ ਤੁਹਾਡੇ ਨਾਲ ਇਹਨਾਂ ਨੇ ਕੀਤੀ ਉਹਦੇ ਖਿਲਾਫ ਕੋਰਟ 'ਚ ਨਹੀਂ ਜਾਣਾ। ਇੱਥੋਂ ਤੱਕ ਮੇਰੇ ਅਧਿਆਪਕ ਰਹੇ ਯੂਨੀਵਰਸਿਟੀ ਦੇ ਵਿੱਚ ਸਰਦਾਰ ਹਰਪਾਲ ਸਿੰਘ ਪੰਨੂ ਵਰਗਿਆਂ ਨੇ ਵੀ ਮੈਨੂੰ ਸੁਨੇਹਾ ਭੇਜਿਆ ਕਿ ਕੋਰਟ 'ਚ ਨਹੀਂ ਜਾਣਾ। ਬਿਲਕੁਲ ਸਹੀ ਗੱਲ ਹੈ, ਨਹੀਂ ਜਾਂਦੇ। ਹੁਣ ਕੋਰਟ 'ਚ ਨਹੀਂ ਜਾਣਾ, ਉਹ ਜਥੇਦਾਰ ਤਖਤ ਦੇ ਉੱਤੇ ਪੰਜ ਪਿਆਰਿਆਂ ਦੇ ਸਾਹਮਣੇ ਤਾਂ ਆਪਣਾ ਪੱਖ ਰੱਖ ਸਕਦਾ ਹੈ, ਤੇ ਜੋ ਉੱਥੇ ਵੀ ਨਹੀਂ ਰੱਖ ਸਕਦਾ। ਮੈਨੂੰ ਤਾਂ ਵਿਦੇਸ਼ਾਂ ਤੋਂ ਫੋਨ ਆਉਂਦੇ ਸੀ ਵੀ ਸਿੰਘ ਸਾਹਿਬ ਜੀ, ਖਿਆਲ ਰੱਖਿਓ, ਕੈਪਟਨ ਕਮਲਜੀਤ ਨਾਲ ਬਹੁਤ ਭੈੜੀ ਹੋਈ ਸੀ, ਤੁਹਾਡੇ ਨਾਲ ਏਦਾਂ ਵੀ ਨਾ ਹੋਵੇ। ਤੇ ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ। ਇੱਕ ਗੱਲ ਕਹਿੰਦਾ ਸੁਖਬੀਰ ਸਿੰਘ ਬਾਦਲ ਨੂੰ ਗਿਆਨੀ ਹਰਪ੍ਰੀਤ ਸਿੰਘ ਤੋਂ ਖਤਰਾ ਹੈ। ਇੱਕ ਸਧਾਰਨ ਬੰਦੇ ਤੋਂ ਉਸ ਬੰਦੇ ਨੂੰ ਖਤਰਾ ਹੈ ਜਿਹੜਾ Z+ ਸੁਰੱਖਿਆ ਦੇ ਵਿੱਚ। ਹੁਣ ਜੇ ਬਾਥਰੂਮ ਦੇ ਵਿੱਚ ਤਿਲਕ ਕੇ ਕੋਈ ਮੋਢਾ ਕਿਸੇ ਦਾ ਉਤਰ ਜਾਂਦਾ ਹੈ ਤੇ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਥੋੜ੍ਹੀ ਹੈ। ਜੇ ਬਾਥਰੂਮ ਦੇ ਵਿੱਚ ਤਿਲਕ ਕੇ ਮੋਢਾ ਉਤਰ ਗਿਆ ਜਾਂ ਮੋਢਾ ਫ੍ਰੈਕਚਰ ਹੋ ਗਿਆ ਤੇ ਮੈਂ ਥੋੜ੍ਹੀ ਦੋਸ਼ੀ ਹਾਂ ਉਹਦਾ।
ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਉਹ ਘਟਨਾ ਵਾਪਰ ਸਕਦੀ ਹੈ ਜਿਹੜੀ ਕੈਪਟਨ ਕਮਲਜੀਤ ਦੇ ਨਾਲ ਵਾਪਰੀ ਸੀ। ਜੀ ਹਾਂ, ਅੱਜ ਫਰੀਦਕੋਟ ਦੇ ਵਿੱਚ ਸੰਬੋਧਨ ਕਰਦਿਆਂ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਵਿਦੇਸ਼ ਤੋਂ ਫੋਨ ਆਇਆ ਸੀ ਕਿ ਆਪਣਾ ਸਿੰਘ ਸਾਹਿਬ ਖਿਆਲ ਰੱਖਿਓ, ਤੁਹਾਡੇ ਨਾਲ ਜਿਸ ਤਰ੍ਹਾਂ ਕੈਪਟਨ ਕਮਲਜੀਤ ਦੇ ਨਾਲ ਘਟਨਾ ਵਾਪਰੀ ਸੀ, ਕੋਈ ਇਹੋ ਜਿਹੀ ਘਟਨਾਵਾਂ ਵੀ ਵਾਪਰ ਸਕਦੀ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਜਿੱਥੇ ਇਸ ਦੇ ਉੱਤੇ ਗੱਲਬਾਤ ਕੀਤੀ ਹੈ, ਨਾਲ ਹੀ ਉਹਨਾਂ ਨੇ ਗੱਲਬਾਤ ਇਹ ਵੀ ਕੀਤੀ ਹੈ ਕਿ ਕਿਹਾ ਜਾ ਰਿਹਾ ਕਿ ਜਦੋਂ ਸੁਖਬੀਰ ਬਾਦਲ ਦੀ ਜਾਨ ਨੂੰ ਖਤਰਾ ਹੋਵੇਗਾ ਜਾਂ ਕੁਝ ਉਹਨਾਂ ਨੂੰ ਕੁਝ ਹੁੰਦਾ ਤਾਂ ਉਹਦੇ ਜ਼ਿੰਮੇਵਾਰ ਗਿਆਨੀ ਹਰਪ੍ਰੀਤ ਹੋਣਗੇ। ਉਹਨਾਂ ਨੇ ਕਿਹਾ ਕਿ ਇੱਕ ਸਧਾਰਨ ਵਿਅਕਤੀ ਤੋਂ ਜੈਡ ਜਿਹੜੀ ਸੁਰੱਖਿਆ ਲੈ ਰਿਹਾ ਵਿਅਕਤੀ ਹੈ, ਉਸ ਨੂੰ ਖਤਰਾ ਕਿਵੇਂ ਹੋ ਸਕਦਾ? ਕੀ ਕੁਝ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ, ਇੱਕ ਵਾਰੀ ਤੁਸੀਂ ਪਹਿਲਾਂ ਉਹ ਸੁਣੋ।
ਮੈਨੂੰ ਤਾਂ ਵਿਦੇਸ਼ਾਂ ਤੋਂ ਫੋਨ ਆਉਂਦੇ ਸੀ ਵੀ ਸਿੰਘ ਸਾਹਿਬ ਜੀ, ਖਿਆਲ ਰੱਖਿਓ, ਕੈਪਟਨ ਕਮਲਜੀਤ ਨਾਲ ਬਹੁਤ ਭੈੜੀ ਹੋਈ ਸੀ, ਤੁਹਾਡੇ ਨਾਲ ਏਦਾਂ ਵੀ ਨਾ ਹੋ ਜਾਏ। ਤੇ ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ। ਇੱਕ ਗੱਲ ਕਹਿੰਦਾ ਸੁਖਬੀਰ ਸਿੰਘ ਬਾਦਲ ਨੂੰ ਗਿਆਨੀ ਹਰਪ੍ਰੀਤ ਸਿੰਘ ਤੋਂ ਖਤਰਾ ਹੈ। ਇੱਕ ਸਧਾਰਨ ਬੰਦੇ ਤੋਂ ਉਸ ਬੰਦੇ ਨੂੰ ਖਤਰਾ ਹੈ ਜਿਹੜਾ Z+ ਸੁਰੱਖਿਆ ਦੇ ਬੈਠਾ। ਕਿੱਡੀ ਹੈਰਾਨੀ ਦੀ ਗੱਲ ਹੈ। ਹੁਣ ਜੇ ਬਾਥਰੂਮ ਦੇ ਵਿੱਚ ਤਿਲਕ ਕੇ ਕੋਈ ਮੋਢਾ ਕਿਸੇ ਦਾ ਉਤਰ ਜਾਂਦਾ ਹੈ ਤੇ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਥੋੜ੍ਹੀ ਹੈ। ਤੇ ਜੇ ਬਾਥਰੂਮ ਦੇ ਵਿੱਚ ਤਿਲਕ ਕੇ ਮੋਢਾ ਉਤਰ ਗਿਆ ਜਾਂ ਮੋਢਾ ਫ੍ਰੈਕਚਰ ਹੋ ਗਿਆ ਤੇ ਮੈਂ ਥੋੜ੍ਹੀ ਦੋਸ਼ੀ ਹਾਂ ਉਹਦਾ। ਘਟਨਾ ਵਾਪਰ ਗਈ, ਕਹਿੰਦੇ ਮੋਢਾ ਉਤਰ ਗਿਆ ਜੀ ਪ੍ਰਧਾਨ ਜੀ ਦਾ। ਤੇ ਮੈਂਬਰ ਸਾਹਿਬ ਕਹਿੰਦੇ, ਜੇ ਗਿਆਨੀ ਸੁਖਬੀਰ ਸਿੰਘ ਬਾਦਲ ਨੂੰ ਕੁਛ ਹੁੰਦਾ ਹੈ ਤੇ ਉਹਦੇ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੋਣਗੇ। ਕਮਾਲ ਦੀ ਗੱਲ, ਇੱਕ ਸਧਾਰਨ ਬੰਦਾ ਜ਼ਿੰਮੇਵਾਰ ਹੋਊਗਾ, ਇੱਕ ਵੀਵੀਆਈ ਪਰਸਨ। ਤੇ ਲੋਕ ਮੈਨੂੰ ਕਹੀ ਜਾਂਦੇ ਦੇਸ਼ਾਂ ਵਿਦੇਸ਼ਾਂ ਚੋਂ ਫੋਨ ਕਰਕੇ, ਉਹ ਬਚਿਓ ਜੀ, ਕਿਤੇ ਕੈਪਟਨ ਕਮਲਜੀਤ ਵਾਲੀ ਨਾ ਹੋ ਜਾਏ, ਕਿਤੇ ਕੈਪਟਨ ਕਮਲਜੀਤ ਸਿੰਘ ਵਾਲੀ ਨਾ ਹੋ ਜਾਏ।
ਇਹ ਗੱਲਾਂ ਕਰਦੇ। ਚਲੋ ਮੈਂ ਇਹ ਗੱਲਾਂ ਕਰਨੀਆਂ ਨਹੀਂ ਸੀ ਅੱਜ, ਕਿਉਂਕਿ ਆਪਣਾ ਰੋਣਾ ਰੋਂਦੇ ਬਹੁਤਾ ਚੰਗੇ ਵੀ ਨਹੀਂ ਲੱਗਦੇ, ਪਰ ਬਰਾੜ ਸਾਹਿਬ ਨੂੰ ਦੇਖ ਕੇ ਚੇਤੇ ਆ ਗਿਆ ਵੀ ਇਹ ਤਾਂ ਵਕੀਲ ਰਹੇ ਨੇ ਇਸ ਮਾਮਲੇ ਦੇ, ਇਹਨਾਂ ਨੂੰ ਤਾਂ ਪਤਾ ਸਾਰੀ ਪ੍ਰੋਸੀਡਿੰਗ ਦਾ। ਮੈਂ ਕਿੱਥੇ ਸੀ, ਮੈਂ ਕਦੇ ਇਹਨਾਂ ਕੋਲ ਆਇਆ ਕੋਰਟ ਦੇ ਵਿੱਚ, ਮੈਂ ਕਿਹਾ ਕਿ ਮੇਰੇ ਇਨਲਾਸ ਦੀ ਮਦਦ ਕਰੋ ਜੀ? ਕਮਾਲ ਦੀ ਗੱਲ ਹੈ, ਇੱਕ ਦਿਨ ਵੀ ਮੈਂ ਕਚਹਿਰੀ ਨਹੀਂ ਗਿਆ ਜੀ ਆਪਣੇ ਸਹੁਰਿਆਂ ਦੇ ਨਾਲ, ਥਾਣੇ ਨਹੀਂ ਗਿਆ ਮੈਂ ਜੀ ਉਹਨਾਂ ਨਾਲ, ਕਿਸੇ ਪੰਚਾਇਤ 'ਚ ਨਹੀਂ ਗਿਆ ਉਹਨਾਂ ਨਾਲ ਮੈਂ, ਕਿ ਮੈਂ ਮੁਕਤਸਰ ਦਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਹਾਂ, ਮੈਂ ਸ਼ੋਭਾ ਨਹੀਂ ਦਿੰਦਾ। ਇੱਕ ਮੇਰੇ ਤੇ ਦੋਸ਼ ਲਾਇਆ, ਕਹਿੰਦੇ ਜੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਪੰਜਾਂ ਪਿਆਰਿਆਂ ਦੇ ਸਨਮੁਖ ਪੇਸ਼ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪੱਖ ਰੱਖਿਆ ਜੀ, ਬੜੀ ਮਰਿਆਦਾ ਦੀ ਉਲੰਘਣਾ ਕਰਤੀ। ਮੈਨੂੰ ਬਹੁਤ ਸਾਰੇ ਬੁੱਧੀਜੀਵੀਆਂ ਨੇ ਕਿਹਾ ਕਿ ਸਿੰਘ ਸਾਹਿਬ ਤੁਸੀਂ ਕੋਰਟ 'ਚ ਨਹੀਂ ਜਾਣਾ, ਜੋ ਤੁਹਾਡੇ ਨਾਲ ਇਹਨਾਂ ਨੇ ਕੀਤੀ ਉਹਦੇ ਖਿਲਾਫ ਕੋਰਟ 'ਚ ਨਹੀਂ ਜਾਣਾ। ਇੱਥੋਂ ਤੱਕ ਮੇਰੇ ਅਧਿਆਪਕ ਰਹੇ ਯੂਨੀਵਰਸਿਟੀ ਦੇ ਵਿੱਚ ਸਰਦਾਰ ਹਰਪਾਲ ਸਿੰਘ ਪੰਨੂ ਵਰਗਿਆਂ ਨੇ ਵੀ ਮੈਨੂੰ ਸੁਨੇਹਾ ਭੇਜਿਆ ਕਿ ਕੋਰਟ 'ਚ ਨਹੀਂ ਜਾਣਾ। ਮੈਂ ਕਿਹਾ ਬਿਲਕੁਲ ਸਹੀ ਗੱਲ ਹੈ, ਨਹੀਂ ਜਾਂਦੇ। ਹੁਣ ਕੋਰਟ 'ਚ ਨਹੀਂ ਜਾਣਾ, ਉਹ ਜਥੇਦਾਰ ਤਖਤ ਦੇ ਉੱਤੇ ਪੰਜ ਪਿਆਰਿਆਂ ਦੇ ਸਾਹਮਣੇ ਤਾਂ ਆਪਣਾ ਪੱਖ ਰੱਖ ਸਕਦਾ ਹੈ, ਤੇ ਜੇ ਉੱਥੇ ਵੀ ਨਹੀਂ ਰੱਖ ਸਕਦਾ ਤੇ ਫਿਰ ਕਿੱਥੇ ਰੱਖੂਗਾ? ਕੋਰਟ 'ਚ ਜਾਣਾ ਨਹੀਂ ਹੈ। ਤਖਤ ਸਾਹਿਬ ਸਾਡੀ ਸਭ ਤੋਂ ਵੱਡੀ ਕੋਰਟ ਹੈ, ਤੇ ਜੇ ਤਖਤ ਸਾਹਿਬ ਦੇ ਉੱਤੇ ਪੱਖ ਪੇਸ਼ ਕਰਤਾ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ, ਕਹਿੰਦੇ ਇਹ ਵੀ ਮਰਿਆਦਾ ਦੀ ਉਲੰਘਣਾ ਕਰਤੀ। ਇਹ ਵੀ ਮੇਰੇ ਤੇ ਦੋਸ਼ ਲੱਗਿਆ ਉਸ ਰਿਪੋਰਟ ਦੇ ਵਿੱਚ ਕਿ ਇਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਪੰਜ ਪਿਆਰਿਆਂ ਦੇ ਸਨਮੁਖ ਆਪਣਾ ਪੱਖ ਪੇਸ਼ ਕਰਕੇ ਬਹੁਤ ਵੱਡਾ ਗੁਨਾਹ ਕੀਤਾ, ਗੁਨਾਹ ਲਿਖਿਆ, ਗੁਨਾਹ ਕੀਤਾ। ਔਰ ਸਾਰੇ ਮੀਡੀਆ ਦੇ ਵਿੱਚ ਸਾਰਿਆਂ ਨੇ ਉਹ ਪ੍ਰੋਸੀਡਿੰਗਸ ਜਿਹੜੀ ਮੈਂ ਬੋਲਿਆ ਉੱਥੇ ਉਹ ਸਾਰਿਆਂ ਨੇ ਦੇਖੀ।
ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕੈਪਟਨ ਕਮਲਜੀਤ 2008 ਦੇ ਵਿੱਚ ਉਹਨਾਂ ਦਾ ਇੱਕ ਐਕਸੀਡੈਂਟ ਹੁੰਦਾ, ਐਕਸੀਡੈਂਟ ਦੇ ਦੌਰਾਨ ਜਿਸ ਤਰ੍ਹਾਂ ਉਹਨਾਂ ਦੀ ਡੈਥ ਹੋ ਜਾਂਦੀ ਹੈ ਤਾਂ ਅਨੇਕਾਂ ਸਵਾਲ ਖੜੇ ਹੁੰਦੇ ਨੇ ਉਦੋਂ ਕਿ ਆਖਰਕਾਰ ਇਸ ਦੇ ਪਿੱਛੇ ਰਾਜ ਕੀ ਹੈ, ਕਿਉਂਕਿ ਉਦੋਂ ਇਹਦੇ ਉੱਤੇ ਸਿਆਸਤ ਵੀ ਹੋਈ ਸੀ, ਕਿਹਾ ਜਾ ਰਿਹਾ ਸੀ ਕਿ ਇਸ ਨੂੰ ਆਪਣੀ ਹੀ ਪਾਰਟੀ ਦੇ ਵੱਲੋਂ ਜਾਣ ਬੁੱਝ ਕੇ ਮਰਵਾਇਆ ਗਿਆ ਜਾਂ ਫਿਰ ਕੁਝ ਹੋਰ ਵੀ ਚਰਚਾਵਾਂ ਚੱਲੀਆਂ ਸਨ ਜਿਸ ਤਰ੍ਹਾਂ ਲੈ ਕੇ ਜੋ ਗੱਲਬਾਤ ਹੋਈ ਸੀ, ਪਰ ਹਾਲੇ ਤੱਕ ਉਸ ਦਾ ਗੁੱਝਾ ਭੇਤ ਸੀ ਜਿਹੜਾ ਉਹ ਹਾਲੇ ਤੱਕ ਬਾਹਰ ਨਹੀਂ ਆਇਆ। ਪਰ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ ਹੁਣ ਇਹ ਗੱਲਬਾਤ ਕਹੀ ਜਾ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਫੋਨ ਆ ਰਹੇ ਨੇ ਕਿ ਤੁਸੀਂ ਆਪਣਾ ਖਿਆਲ ਰੱਖਿਓ, ਕਿ ਸੱਚਮੁੱਚ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ ਕਿ ਕੁਝ ਹੋਰ ਹੈ, ਜਾਂ ਫਿਰ ਚੌਕਸ ਰਹਿਣ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜੀ ਸੰਗਤ ਦੇ ਵੱਲੋਂ ਵੀ ਬੇਨਤੀ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਹੁਣ ਸਿਆਸਤ ਦੇ ਵਿੱਚ ਜਾਂ ਫਿਰ ਸਿੱਖ ਸਿਆਸਤ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਇਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਹ ਜਿਹੜਾ ਪੰਥਕ ਖਿਲਾਫ ਪਿਆ ਹੋਇਆ ਕਦੋਂ ਆਖਰਕਾਰ ਇੱਕ ਮੰਚ ਦੇ ਉੱਤੇ ਇਕੱਠਾ ਹੋਵੇਗਾ, ਕਦੋਂ ਇਹ ਰੁਕੇਗਾ। ਇਹ ਦਿਨ ਪਰ ਦਿਨ ਜਿਹੜਾ ਪੰਥਕ ਖਲਾਅ ਹੈ ਜਾਂ ਸਿੱਖ ਰਾਜਨੀਤੀ ਦੇ ਵਿੱਚ ਹੋ ਚੁੱਕਿਆ ਹੈ, ਵੱਧਦਾ ਜਾ ਰਿਹਾ। ਪਰ ਇੰਨੀ ਗੱਲ ਜ਼ਰੂਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਸੁਖਬੀਰ ਬਾਦਲ ਦੇ ਲਈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲਈ ਇੱਕ ਵੱਡੀ ਚੁਣੌਤੀ ਬਣ ਚੁੱਕੇ ਨੇ। 2027 ਦੀਆਂ ਚੋਣਾਂ ਤੋਂ ਪਹਿਲਾਂ ਉਹ ਇੱਕ ਵੱਡੀ ਚੁਣੌਤੀ ਬਣਦੇ ਦਿਖਾਈ ਦੇ ਰਹੇ ਨੇ। ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਜੋ ਪ੍ਰਚਾਰ ਕੀਤਾ ਜਾ ਰਿਹਾ, ਇੱਕ ਕਥਾ ਨੂੰ ਲੈ ਕੇ ਜਾਂ ਫਿਰ ਸਿੱਖ ਇਤਿਹਾਸ ਦੇ ਹਵਾਲੇ ਦੇ ਨਾਲ ਜਿਸ ਤਰ੍ਹਾਂ ਅਜੋਕੇ ਸਮੇਂ ਦੀਆਂ ਘਟਨਾਵਾਂ ਨੂੰ ਲੈ ਕੇ ਜਿਸ ਤਰ੍ਹਾਂ ਵਿਅੰਗਬਾਜ਼ੀ ਕਹਿ ਲਈਏ ਜਾਂ ਫਿਰ ਨਿਸ਼ਾਨੇ ਸਾਧਦੇ ਨੇ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸੰਗਤ ਦਾ ਜਾਂ ਵੋਟਰ ਦਾ ਜਿਹੜਾ ਮਨ ਹੈ ਉਹਨੂੰ ਆਪਣੇ ਵੱਲ ਖਿੱਚਣ ਦੇ ਵਿੱਚ ਜ਼ਰੂਰ ਕਾਮਯਾਬ ਹੋ ਰਹੇ ਨੇ। ਪਰ ਦੂਜੇ ਪਾਸੇ ਅਕਾਲੀ ਦਲ ਬਾਦਲ ਦੇ ਵੱਲੋਂ ਵੀ ਆਪਣੇ ਜਿਹੜੇ ਪੱਖ ਨੇ ਜਾਂ ਫਿਰ ਜਿਹੜੇ ਉਹ ਲਗਾਤਾਰ ਮੀਡੀਆ ਦੇ ਵਿੱਚ ਰੱਖੇ ਜਾ ਰਹੇ ਨੇ। ਪਰ ਤੁਸੀਂ ਕੀ ਸੋਚਦੇ ਹੋ, ਜਿਸ ਤਰ੍ਹਾਂ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਮੇਰੀ ਜਾਨ ਨੂੰ ਖਤਰਾ, ਵਿਦੇਸ਼ਾਂ ਦੇ ਵਿੱਚ ਮੈਨੂੰ ਫੋਨ ਆ ਰਹੇ ਨੇ ਕਿ ਤੁਹਾਡੇ ਨਾਲ ਕੈਪਟਨ ਕਮਲਜੀਤ ਵਰਗੀ ਹੋ ਸਕਦੀ ਹੈ, ਹੋਰ ਕੀ ਕੁਝ ਤੁਸੀਂ ਇਸ ਦੇ ਬਾਰੇ ਸੋਚਦੇ ਹੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਪੰਥਕ ਖਲਾ ਕਦੋਂ ਰੁਕੇਗਾ, ਕਿ ਇਹੋ ਜਿਹੀ ਜੋ ਕੁਝ ਮਾਹੌਲ ਬਣਾਇਆ ਜਾ ਰਿਹਾ ਇਹਦੇ ਵਿੱਚ ਕੀ ਅਸਲ ਦੇ ਵਿੱਚ ਵਜ੍ਹਾ ਕੀ ਹੈ? ਤੁਸੀਂ ਆਪਣੇ ਵਿਚਾਰ ਇਸ ਵੀਡੀਓ ਵਿੱਚ ਜ਼ਰੂਰ ਦਿਓ। ਧੰਨਵਾਦ।